ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਸਾਡੇ ਪੰਜਾਬ ਦੇ ਇਤਿਹਾਸ ਦੇ ਵਿੱਚ, ਦੇਸ਼ ਦੇ ਇਤਿਹਾਸ ਦੇ ਵਿੱਚ, ਸਿੱਖਾਂ ਦੇ ਇਤਿਹਾਸ ਦੇ ਵਿੱਚ ਆਹ ਜਿਹੜਾ ਹਫ਼ਤਾ ਹੈਗਾ, ਇਹ ਪਿੱਛੇ ਚਾਹੇ ਕੱਲ੍ਹ ਤਰੀਕ ਤੋਂ ਸ਼ੁਰੂ ਹੋ ਗਿਆ, ਚਾਹੇ ਪਰਸੋਂ ਤੋਂ ਹੋ ਗਿਆ, ਇਸ ਦੇ ਦੌਰਾਨ ਜਿਹੜਾ ਹੈ ਸਾਨੂੰ ਆਪ ਨੂੰ ਆਤਮ ਮੰਥਨ ਕਰਨ ਦੀ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਹੈ। ਅਤੇ ਸਾਹਿਬਜ਼ਾਦੇ ਵੱਡਿਆਂ ਦਾ ਸ਼ਹਾਦਤ ਦਿਨ ਕੱਲ੍ਹ ਨੂੰ ਆਉਣਾ ਹੈ, ਚਮਕੌਰ ਦੀ ਗੜੀ ਦੀ ਲੜਾਈ ਦਾ ਅੱਜ ਦਿਨ ਹੈ, ਪਰਿਵਾਰ ਵਿਛੋੜੇ ਦਾ ਕੱਲ੍ਹ ਲੰਘ ਗਿਆ, ਪਰਸੋਂ ਅਨੰਦਪੁਰ ਸਾਹਿਬ ਛੱਡਣ ਦਾ ਦਿਨ ਸੀਗਾ ਅਤੇ ਫਿਰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ। ਅਸੀਂ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਹੋਇਆਂ ਅਹਿਦ ਕਰਦੇ ਹਾਂ ਕਿ ਅਜਿਹੇ ਜ਼ੁਲਮ ਦੇ ਹਾਲਾਤ ਕਦੇ ਬਣਨ ਨਾ ਦਿੱਤੇ ਜਾਣ। ਦੇਸ਼ ਦੇ ਹਾਕਮਾਂ ਨੂੰ ਇੰਨੀ ਕੁ ਨੱਥ ਪਾਈ ਜਾਵੇ ਕਿ ਉਹ ਇਹਨਾਂ ਵਰਗੇ ਕੋਈ ਹੋਰ ਕਾਂਡ ਨਾ ਕਰ ਸਕਣ। ਇਸੇ ਸੰਦਰਭ ਦੇ ਵਿੱਚ ਸਾਡੀ ਪਾਰਟੀ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ, ਜਿਹਨੂੰ ਅਸੀਂ ਛੋਟਾ ਕਰਕੇ RMPI ਕਹਿੰਦੇ ਹਾਂ, ਉਹਦੇ ਵੱਲੋਂ ਜਲੰਧਰ ਦੇ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਇਹਨਾਂ ਅਦੁੱਤੀਆਂ ਸ਼ਹਾਦਤਾਂ, ਸਿੱਖ ਇਤਿਹਾਸ ਦੀਆਂ ਹੋਰ ਕੁਰਬਾਨੀਆਂ ਅਤੇ ਸ੍ਰੀ ਗੁਰੂ ਤੇਗ ਬਹਾਦਰ ਜੀਆਂ ਦੇ 350ਵੇਂ ਸ਼ਹਾਦਤ ਦਿਵਸ ਨੂੰ ਯਾਦ ਕਰਦਿਆਂ ਹੋਇਆਂ ਅੱਜ ਜਲੰਧਰ ਦੇ ਦੇਸ਼ ਭਗਤ ਯਾਦਗਾਰ ਹਾਲ 'ਚ ਇੱਕ ਕਾਨਫਰੰਸ ਕਰ ਰਹੇ ਹਾਂ, ਇੱਕ ਸੈਮੀਨਾਰ ਕਰ ਰਹੇ ਹਾਂ। ਉਸ ਨੂੰ ਸ਼ਹੀਦ ਭਗਤ ਸਿੰਘ ਦੇ ਭਾਣਜੇ ਪ੍ਰੋਫੈਸਰ ਜਗਮੋਹਨ ਸਿੰਘ ਜੀ ਮੁੱਖ ਵਕਤਾ ਵਜੋਂ ਸੰਬੋਧਿਤ ਕਰਨਗੇ ਅਤੇ ਉਸ ਦੀ ਪ੍ਰਧਾਨਗੀ ਬਹੁਤ ਵੱਡੇ ਲੇਖਕ ਡਾਕਟਰ ਲਖਵਿੰਦਰ ਜੌਹਲ ਜੀ ਕਰਨਗੇ ਅਤੇ ਕਾਮਰੇਡ ਮੰਗਤ ਰਾਮ ਪਾਸਲਾ ਵੀ ਉਸ ਨੂੰ ਸੰਬੋਧਨ ਕਰਨਗੇ। ਅਸੀਂ ਬਹੁਤ ਹੀ ਅਦਬ ਸਤਿਕਾਰ ਨਾਲ ਇਹਨਾਂ ਅਦੁੱਤੀਆਂ ਕੁਰਬਾਨੀਆਂ ਨੂੰ ਯਾਦ ਕਰਦੇ ਹੋਏ ਅਹਿਦ ਕਰਦੇ ਹਾਂ ਕਿ ਜ਼ੁਲਮ ਦੀ ਜੜ੍ਹ ਪੁੱਟੀ ਜਾਵੇ ਦੁਨੀਆ ਤੋਂ ਅਤੇ ਸਾਡੇ ਦੇਸ਼ ਤੋਂ ਅਤੇ ਪੰਜਾਬ ਤੋਂ। ਦੂਸਰਾ, ਬੜੇ ਭਾਰੇ ਮਨ ਨਾਲ ਦੱਸਣਾ ਪੈ ਰਿਹਾ ਜਿਹੜੀਆਂ ਬੰਗਲਾਦੇਸ਼ ਦੇ ਵਿੱਚ ਪਿਛਲੇ ਸਾਲਾਂ ਤੋਂ ਘਟਨਾਵਾਂ ਵਾਪਰ ਰਹੀਆਂ ਨੇ, ਉਹਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਇੱਕ ਨੌਜਵਾਨ ਜਿਹੜਾ ਵਿਦਿਆਰਥੀ ਆਗੂ ਸੀਗਾ, ਉਹਦੇ ਕਤਲ ਤੋਂ ਬਾਅਦ ਉੱਥੇ ਫਿਰ ਦੁਬਾਰਾ ਭੀੜਾਂ ਸੜਕਾਂ 'ਤੇ ਆਈਆਂ ਨੇ। ਗੁੱਸਾ ਹੋਣਾ ਸੁਭਾਵਿਕ ਹੈ, ਪਰ ਉਹ ਗੁੱਸਾ ਕਿਸੇ ਅਖਬਾਰਾਂ 'ਤੇ ਨਿਕਲ ਰਿਹਾ ਹੈ, ਕਿਸੇ ਇੱਕ ਹਿੰਦੂ ਨੂੰ ਜਿਉਂਦਿਆਂ ਸਾੜਿਆ ਜਾ ਰਿਹਾ ਹੈ, ਭੀੜਾਂ ਉੱਥੇ ਉਹਦੀਆਂ ਵੀਡੀਓਜ਼ ਬਣਾ ਰਹੀਆਂ ਨੇ। ਦਿਲ ਨੂੰ ਦਹਿਲਾਉਣ ਵਾਲੀਆਂ ਘਟਨਾਵਾਂ ਨੇ ਅਤੇ ਉਹ ਸਾਨੂੰ ਚਿੰਤਾ 'ਚ ਪਾਉਂਦੀਆਂ ਨੇ ਅਤੇ ਅਸੀਂ ਉਹਨਾਂ ਘਟਨਾਵਾਂ ਦੀ ਨਿੰਦਿਆ ਕਰਦੇ ਹਾਂ ਅਤੇ ਆਸ ਕਰਦੇ ਹਾਂ ਕਿ ਇਸ ਅਜਿਹੀ ਜਿਹੜੀ ਹਿੰਸਕ ਭੀੜਾਂ ਨੇ ਉਹਨਾਂ 'ਤੇ ਕਾਬੂ ਪਾਉਣਗੀ ਸਰਕਾਰ ਅਤੇ ਇਸ ਨੂੰ ਜਿਹੜਾ ਲੜਾਈ ਝਗੜਾ ਹਿੰਦੂਆਂ ਮੁਸਲਮਾਨਾਂ ਦਾ ਵਰਸਿਸ ਬਣਾਉਣ ਦਾ, ਉਸ ਨੂੰ ਰੋਕੂਗੀ। ਅਤੇ ਅਸੀਂ ਨਾਲ ਦੀ ਨਾਲ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਉਹ ਹਿੰਸਕ ਭੀੜਾਂ ਅਤੇ ਜਿਹੜੀਆਂ ਇੱਥੇ ਕਿਸੇ ਨੂੰ ਮੀਟ ਦੇ ਨਾਂ ਦੇ ਉੱਤੇ, ਕੱਲ੍ਹ ਵੀ ਅਜੇ ਅਲੀਪੁਰ 'ਚ ਇੱਕ ਬੰਦੇ ਨੂੰ ਗਊ ਦਾ ਮਾਸ ਲਿਜਾਣ ਦੇ ਨਾਂ 'ਤੇ ਕੁੱਟ ਕੇ ਕੁੱਟਿਆ ਬਹੁਤ ਜ਼ਿਆਦਾ ਅਤੇ ਮਾਰਿਆ ਜਾ ਰਿਹਾ, ਘਰਾਂ 'ਚ ਵੜ ਕੇ ਮਾਰਿਆ ਜਾ ਰਿਹਾ, ਅਖਲਾਕ ਨੂੰ ਮਾਰਤਾ, ਹੋਰ ਕਰਤਾ। ਇਹ ਉਹਨਾਂ ਭੀੜਾਂ ਅਤੇ ਇਹਨਾਂ ਭੀੜਾਂ ਦਾ ਕੋਈ ਅੰਤਰ ਨਹੀਂ, ਇੱਕ ਦੂਜੇ ਦੇ ਭਰਾ ਨੇ ਇਹ ਸਾਰੇ। ਜਿਹੜੇ ਜਿਹੜੇ ਅਜਿਹੇ ਕੱਟੜ ਲੋਕ ਦੂਜੇ ਧਰਮ ਦੇ ਲੋਕਾਂ ਨੂੰ ਇਸ ਤਰ੍ਹਾਂ ਨਾਲ ਮਾਰਨ ਦੇ ਲਈ ਉਕਸਾਉਂਦੇ ਹੈ ਜਾਂ ਕਰਦੇ ਹੈ, ਅਤੇ ਜੇ ਉਹਦੇ 'ਚ ਰਾਜਨੀਤਿਕ ਆਗੂ ਵੀ ਲੱਗੇ ਹੋਏ ਹੈ, ਤਾਂ ਇਹ ਬਚਾਅ ਵਾਲੀ ਸਥਿਤੀ ਹੈ ਨਹੀਂ। ਇਹਦੇ ਬਾਵਜੂਦ ਵੀ ਉਹ ਬਹੁਤ ਹੀ ਦਿਲ ਦਹਿਲਾਉਣ ਵਾਲੀ ਘਟਨਾ ਹੈ। ਉਸ ਦੇ ਪਰਿਵਾਰ ਨਾਲ ਅਸੀਂ ਹਮਦਰਦੀ ਪ੍ਰਗਟ ਕਰਦੇ ਹਾਂ ਅਤੇ ਬੰਗਲਾਦੇਸ਼ ਦੀ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਉਹ ਇਹਨਾਂ ਹਿੰਸਾ ਦੀਆਂ ਘਟਨਾਵਾਂ ਨੂੰ ਰੋਕੇ। ਇੱਕ ਅਗਲੀ ਮਾੜੀ ਗੱਲ ਹੋਰ ਕਿ ਨਿਊਜ਼ੀਲੈਂਡ ਬੜਾ ਚੰਗਾ ਦੇਸ਼ ਮੰਨਿਆ ਜਾਂਦਾ ਹੈ, ਉੱਥੇ ਕਦੇ ਇਹੋ ਜਿਹੀ ਘਟਨਾ ਕੋਈ ਪਹਿਲਾਂ ਬਹੁਤੀ ਜ਼ਿਆਦਾ ਨਹੀਂ ਸੁਣੀ। ਸਿੱਖ ਧਰਮ ਦੇ ਆਗੂਆਂ ਵੱਲੋਂ ਜਿਹੜੇ ਆਹ ਸ਼ਹਾਦਤਾਂ ਦੇ ਦਿਨ ਨੇ, ਇਹਨਾਂ ਦਾ ਨਗਰ ਕੀਰਤਨ ਨਿਕਲਦਾ ਸੀਗਾ ਅਤੇ ਕੁਛ ਉੱਥੇ ਉਹਨਾਂ ਨੂੰ ਰੋਕਿਆ ਗਿਆ। ਉਹ ਵੀ ਅਸੀਂ ਉਹਦੇ ਵੀ ਬੜਾ ਉਸ ਨੂੰ ਵੀ ਬੁਰਾ ਮੰਨਦੇ ਹਾਂ ਅਤੇ ਸਾਡੇ ਸਿੱਖ ਭਾਈਚਾਰੇ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹਦੇ ਤੋਂ ਤੈਸ਼ 'ਚ ਆਉਣ ਦੀ ਲੋੜ ਨਹੀਂ ਹੈ। ਹਰ ਥਾਂ 'ਤੇ ਕੱਟੜ ਲੋਕ ਬੈਠੇ ਹੈ, ਚਾਹੇ ਉਹ ਹਿੰਦੂਆਂ 'ਚ ਹੈ, ਚਾਹੇ ਮੁਸਲਮਾਨਾਂ 'ਚ ਹੈ, ਚਾਹੇ ਸਿੱਖਾਂ 'ਚ ਹੈ, ਚਾਹੇ ਈਸਾਈਆਂ 'ਚ ਹੈ। ਇਹਨਾਂ ਨੂੰ ਆਪਸੀ ਧਾਰਮਿਕ ਫਿਰਕਿਆਂ ਦੇ ਲੋਕਾਂ 'ਚ ਲੜਾਈਆਂ 'ਚ ਨਾ ਬਦਲਿਆ ਜਾਵੇ ਅਤੇ ਜਿਹੜਾ ਆਪਸੀ ਭਾਈਚਾਰੇ ਵਾਲਾ ਹੈ, ਜਿਹੜੇ ਅਸਲੀ ਧਾਰਮਿਕ ਆਗੂ ਨੇ ਉਹ ਵੀ ਇਹਦੇ 'ਚ ਰੋਲ ਕਰਨ ਅਤੇ ਜਿਹੜੇ ਰਾਜਨੀਤਿਕ ਆਗੂ ਹੈ ਉਹ ਵੀ ਆਪਣੇ ਬਣਦੇ ਫਰਜ਼ ਨਿਭਾਉਣ। ਅਗਲੀ ਗੱਲ ਦੋਸਤੋ, ਕੱਲ੍ਹ ਤੁਹਾਡੇ ਨਾਲ ਜਿਹੜੀ ਸਾਂਝੀ ਕੀਤੀ ਸੀ ਕਿ ਜਿਹੜੀ BJP ਹੈ ਉਹਨੂੰ ਜਿਹੜੇ ਚੋਣ ਬੌਂਡ ਖਤਮ ਹੋਣ ਤੋਂ ਬਾਅਦ ਫਰਵਰੀ 2024 'ਚ ਜਿਹੜੇ ਚੋਣ ਟਰੱਸਟ ਬਣੇ ਹੋਏ ਹੈ, ਉਹਨਾਂ ਟਰੱਸਟਾਂ ਵੱਲੋਂ ਬਹੁਤ ਜ਼ਿਆਦਾ ਫੰਡ ਮਿਲੇ। ਕੱਲ੍ਹ ਤੁਹਾਡੇ ਨਾਲ ਇਹ ਸਾਂਝਾ ਕੀਤਾ ਸੀ। ਅੱਜ ਇੰਡੀਅਨ ਐਕਸਪ੍ਰੈਸ ਨੇ ਤਕਰੀਬਨ 2 ਪੇਜਾਂ ਦੇ ਵਿੱਚ ਅੱਡ ਅੱਡ ਪਾਰਟੀਆਂ ਨੂੰ ਕਿੱਥੋਂ ਕਿੱਥੋਂ ਕਿੰਨੇ ਕਿੰਨੇ ਫੰਡ ਆਏ, ਬੜੀ ਵੱਡੀ ਚੌੜੀ ਲੰਬੀ ਰਿਪੋਰਟ ਜਿਹੜੀ ਹੈ ਉਹ ਛਾਪੀ ਹੈ। ਉਹਦੇ 'ਚ ਮੋਟੇ ਜਿਹੇ ਤੌਰ 'ਤੇ ਦੱਸਿਆ ਕਿ ਵੀ ਚੋਣ ਬੌਂਡ ਤੋਂ ਇਲਾਵਾ 2024-25 ਦੇ ਵਿੱਚ ਜਿਹੜਾ ਹੈ ਉਹ BJP ਨੂੰ 6088 ਕਰੋੜ ਰੁਪਈਆ, ਜਦੋਂ ਚੋਣ ਬੌਂਡ ਹੈ ਨਹੀਂ ਉਦੋਂ 6088 ਕਰੋੜ ਰੁਪਈਏ ਉਹਨੂੰ ਫੰਡ ਆਉਂਦਾ ਹੈਗਾ ਅੱਡ ਅੱਡ ਥਾਵਾਂ ਤੋਂ, ਜਦ ਕਿ ਉਸ ਤੋਂ ਪਹਿਲੇ ਸਾਲ 23-24 ਦੇ ਵਿੱਚ BJP ਨੂੰ ਜਿਹੜਾ ਹੈ ਜਿਹੜਾ ਹੈ ਉਹ 3967 ਕਰੋੜ ਆਉਂਦਾ ਹੈ, ਜਿਹਦੇ ਵਿੱਚ 74% ਹਿੱਸਾ ਚੋਣ ਬੌਂਡ ਦਾ ਹੈਗਾ। ਜਾਣੀ ਚੋਣ ਬੌਂਡ ਦੇ ਨਾਲ ਇੱਕ ਸਾਲ 'ਚ ਉਹਨੂੰ 3967 ਕਰੋੜ ਮਿਲਦਾ। ਚੋਣ ਬੌਂਡ ਤੋਂ ਬਿਨਾਂ ਅਗਲੇ ਸਾਲ ਜਾਣੀ 24-25 ਦੇ ਵਿੱਚ 6088 ਕਰੋੜ, ਜਾਣੀ 42% ਵੱਧ ਗਿਆ ਉਹਦਾ ਪੈਸਾ। ਚੋਣ ਬੌਂਡ ਕੋਈ ਵੀ ਨਹੀਂ ਉਹਨਾਂ 'ਚ। ਇਹਦਾ ਮਤਲਬ ਹੈ ਚੋਣ ਬੌਂਡ ਇਕੱਲਾ ਨਹੀਂ, ਉਹਨਾਂ ਜਿਹੜੇ ਇਹਨਾਂ ਦੀ ਫੰਡਿੰਗ ਹੈ ਰਾਜਨੀਤਿਕ ਪਾਰਟੀਆਂ ਦੀ, ਉਹੀ ਇੱਕ ਮਤਲਬ ਬਹੁਤ ਵੱਡਾ ਉਹ ਹੈ। ਅਤੇ ਜਦੋਂ ਇਹ ਕਿਤੇ ਰਾਜ 'ਚ ਆਉਂਦੇ ਆ, ਕਿਸੇ ਦੇ ਸੂਬੇ 'ਚ ਸਰਕਾਰ ਬਣ ਗਈ, ਕਿਸੇ ਦੀ ਕੇਂਦਰ 'ਚ ਬਣ ਗਈ, ਕਿਸੇ ਦੀ ਹੋਰ ਬਣ ਗਈ, ਉਦੋਂ ਜਿਹੜਾ ਹੈ ਉਹ ਉਹਨਾਂ ਦਾ ਮੁੱਲ ਮੋੜਦੇ ਆ ਉਹਨਾਂ ਦਾ। ਜਾਣੀ ਸਾਰੇ ਦੇਸ਼ ਦੇ ਵਿੱਚ ਇਹ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਵੱਡੇ ਵੱਡੇ ਸਰਮਾਏਦਾਰਾਂ ਲਈ, ਵੱਡੀਆਂ ਕੰਪਨੀਆਂ ਲਈ, ਅਮੀਰਾਂ ਲਈ ਕੰਮ ਕਰ ਰਹੀਆਂ ਨੇ। ਕਾਂਗਰਸ ਪਾਰਟੀ ਦਾ ਦੱਸਿਆ ਇਸ ਦੇ ਵਿੱਚ ਇੰਡੀਅਨ ਐਕਸਪ੍ਰੈਸ ਨੇ ਵੀ ਉਸ ਨੂੰ 2023-24 'ਚ ਮਿਲੇ 1129 ਕਰੋੜ, ਜਿਹਦੇ 'ਚ 73% ਚੋਣ ਬੌਂਡ ਦਾ ਹਿੱਸਾ ਹੈ, ਅਤੇ 24-25 ਦੇ ਵਿੱਚ ਆ ਕੇ ਮਿਲਿਆ ਸਿਰਫ 522 ਕਰੋੜ, ਜਾਣੀ ਅੱਧਿਆਂ ਤੋਂ ਵੀ ਘੱਟ ਗਏ ਉਹਦੇ ਪੈਸੇ। ਇਸ ਤਰ੍ਹਾਂ ਨਾਲ ਤ੍ਰਿਣਮੂਲ ਕਾਂਗਰਸ ਨੂੰ ਪੈਸੇ ਮਿਲੇ ਹੈ, DMK ਨੂੰ ਮਿਲੇ ਹੈ, ਉਹਨੂੰ ਜਿਹੜਾ YSRCP ਉਹਨੂੰ ਮਿਲੇ ਹੈ, TDP ਨੂੰ ਬਹੁਤ ਪੈਸੇ ਮਿਲੇ ਹੈ, ਤੇਲਗੂ ਦੇਸ਼ਮ ਪਾਰਟੀ ਨੂੰ ਅਤੇ ਹੋਰਾਂ ਨੂੰ ਮਿਲੇ ਹੈ, ਜਿਨ੍ਹਾਂ ਦਾ ਰਾਜ ਹੈ ਨਹੀਂ ਸੂਬਿਆਂ 'ਚ ਜਾਂ ਕਿਤੇ ਹੋਰ। ਜਿਵੇਂ ਸਮਾਜਵਾਦੀ ਪਾਰਟੀ ਹੈ, ਉਹਨੂੰ ਸਿਰਫ 97 ਲੱਖ ਰੁਪਈਆ ਮਿਲਿਆ ਹੈਗਾ, ਸਿਰਫ 97 ਲੱਖ, ਨਾਟ ਕਰੋੜ। ਸੋ ਇਸ ਤਰ੍ਹਾਂ ਦਾ ਇਹ ਜਿਹੜਾ ਹੈ, ਇਹ ਇਕੱਲੀ ਐ ਨਹੀਂ ਗਾ ਵੀ ਉਹ ਪਾਰਟੀ ਨੂੰ ਪੈਸੇ ਮਿਲ ਗਏ, ਇਹ ਸਮੁੱਚੇ ਖੇਤਰ ਦੇ ਵਿੱਚ ਸਾਰੇ ਦੇਸ਼ ਦਾ ਜਿਹੜਾ ਸਿਸਟਮ ਹੈਗਾ ਉਹਦੇ ਵਿੱਚ ਇਹਦੀਆਂ ਗੜਬੜਾਂ ਪੈਦਾ ਹੁੰਦੀਆਂ ਨੇ ਅਤੇ ਜਿਹੜੇ ਲੋਕ ਮੁੱਦੇ ਆ ਉਹ ਪਿਛਾਂਹ ਰਹਿ ਜਾਂਦੇ ਆ ਅਤੇ ਇਹਨਾਂ ਦੇ ਲਈ ਹੀ ਨੀਤੀਆਂ ਘੜੀਆਂ ਜਾਂਦੀਆਂ ਨੇ ਅਤੇ ਇਹਨਾਂ ਨੂੰ ਹੀ ਵਾਰ-ਵਾਰ ਫਾਇਦੇ ਪਹੁੰਚਾਏ ਜਾਂਦੇ ਆ ਜਿਹੜੇ ਲੋਕ ਇਸ ਤਰ੍ਹਾਂ ਫੰਡ ਦਿੰਦੇ ਆ। ਕੱਲ੍ਹ ਸਾਡੇ ਦੇਸ਼ ਦੀ ਰਾਸ਼ਟਰਪਤੀ ਮਾਨਯੋਗ ਦ੍ਰੋਪਦੀ ਮੁਰਮੂ ਜੀ ਨੇ ਜਿਹੜਾ ਨਵਾਂ ਕਾਨੂੰਨ ਪਾਸ ਕੀਤਾ ਹੈ ਪਾਰਲੀਮੈਂਟ ਨੇ, ਮਨਰੇਗਾ ਨੂੰ ਹਟਾ ਕੇ ਜੀ ਰਾਮ ਜੀ, ਉਹਦੇ 'ਤੇ ਆਪਦੇ ਦਸਤਖਤ ਕਰਕੇ ਉਹਨੂੰ ਕਾਨੂੰਨ ਬਣਾ ਦਿੱਤਾ ਅਤੇ ਨਾਲ ਦੀ ਨਾਲ ਹੀ ਸਰਕਾਰ ਨੇ ਕੱਲ੍ਹ ਐਤਵਾਰ ਦੇ ਦਿਨ ਹੀ ਰਾਸ਼ਟਰਪਤੀ ਜੀ ਬਹਿ ਗਏ, ਐਤਵਾਰ ਦੇ ਦਿਨ ਹੀ ਉਹਦੇ ਨੋਟੀਫਿਕੇਸ਼ਨ ਕਰਤੀ, ਜਾਣੀ ਉਹ ਕਾਨੂੰਨ ਬਣ ਗਿਆ। ਬਹੁਤ ਵੱਡੀ ਫੁਰਤੀ ਦਿਖਾਈ ਆ ਰਾਸ਼ਟਰਪਤੀ ਜੀ ਨੇ। ਕਾਸ਼ ਇਹ ਫੁਰਤੀ ਜਿਹੜੇ ਕੇਂਦਰ, ਜਿਹੜੇ ਸੂਬਿਆਂ ਦੇ ਕਾਨੂੰਨ ਬਣਦੇ ਆ, ਸੂਬਿਆਂ ਦੀਆਂ ਅਸੈਂਬਲੀਆਂ ਪਾਸ ਕਰਦੀਆਂ ਨੇ, ਉਹਨਾਂ ਨੂੰ ਰਾਸ਼ਟਰਪਤੀ ਇਸ ਫੁਰਤੀ ਨਾਲ ਮਨਜ਼ੂਰੀ ਦਿਆ ਕਰਨ, ਜੇ ਸੌਰੀ ਰਾਜਪਾਲ ਦਿਆ ਕਰਨ। ਜੇ ਰਾਜਪਾਲ ਕਿਤੇ ਬਾਈ ਚਾਂਸ ਰਾਸ਼ਟਰਪਤੀ ਕੋਲ ਭੇਜ ਦਿੰਦੇ ਆ ਤਾਂ ਰਾਸ਼ਟਰਪਤੀ ਜੀ ਉਹਨਾਂ 'ਤੇ ਵੀ ਇਹ ਫੁਰਤੀ ਦਿਖਾ ਦਿਆ ਕਰਨ। ਉਹਨਾਂ 'ਤੇ ਸਾਲਾਂ ਬੱਧੀ ਕਿਉਂ ਬੈਠੇ ਰਹਿੰਦੇ ਹੈ?
ਰਾਸ਼ਟਰਪਤੀ ਜੀ, ਤੁਹਾਡੇ ਜਿਹੜਾ ਅਹੁਦਾ ਹੈ, ਸੁਪਰੀਮ ਕੋਰਟ ਨੂੰ ਕਿਉਂ ਕਹਿਣਾ ਪਵੇ ਕਿ ਵੀ ਤੁਸੀਂ 3 ਮਹੀਨਿਆਂ 'ਚ ਕਰੋ? ਤੁਸੀਂ ਆਪਣੇ ਆਪ ਕਿਉਂ ਨਾ ਕਰੋ? ਜੇ ਉਹਨੇ ਕਿਹਾ ਤਾਂ ਤੁਸੀਂ ਉਹ ਕਰਕੇ ਉਹਨੂੰ ਉਸ ਜਿਹੜੀ ਹੈ ਉਹ ਜਿਹੜੀ ਜੱਜਮੈਂਟ ਹੈ ਸੁਪਰੀਮ ਕੋਰਟ ਦੀ, ਉਹਦਾ ਸਤਿਆਨਾਸ਼ ਕਰਾ ਦਿੱਤਾ। ਸੋ ਇਸ ਕਰਕੇ ਇਹ ਜਿਹੜਾ ਦੂਹਰਾ ਕਿਰਦਾਰ ਹੈ ਨਾ, ਇਹ ਵੀ ਬਹੁਤ ਮਾੜਾ ਹੈਗਾ। ਇਹ ਰਾਸ਼ਟਰਪਤੀ ਦੇ ਅਹੁਦੇ ਵਰਗਾ ਕਿਰਦਾਰ ਨਹੀਂ ਗਾ। ਅਗਲੀ ਗੱਲ ਦੋਸਤੋ, ਹਰ ਕਾਨੂੰਨ ਦੇ ਵਿੱਚ ਅਸੀਂ ਕਹਿੰਦੇ ਹਾਂ ਵਿਕਸਿਤ ਭਾਰਤ, ਵਿਕਸਿਤ ਭਾਰਤ। ਕੱਲ੍ਹ ਝਾਰਖੰਡ ਦੀ, ਪਰਸੋਂ ਤੋਂ ਝਾਰਖੰਡ ਦੀ ਇੱਕ ਖਬਰ ਮਿਲੀ ਹੈ ਵੀ ਉੱਥੋਂ ਦੇ ਇੱਕ ਜਿਹੜਾ ਜ਼ਿਲ੍ਹਾ ਹੈਗਾ ਆਪਣਾ ਸਿੰਘਭੂਮ, ਉੱਥੋਂ ਦੀ ਇੱਕ ਔਰਤ ਜਿਹੜੀ ਹੈ ਉਹਦੇ 4 ਕੁ ਮਹੀਨਿਆਂ ਦਾ ਬੱਚਾ ਜਿਹੜਾ ਹੈ ਉਹਦੀ ਡੈਥ ਹੋ ਜਾਂਦੀ ਹੈ ਹਸਪਤਾਲ ਦੇ ਵਿੱਚ, ਮੌਤ ਹੋ ਜਾਂਦੀ ਹੈ। ਐਂਬੂਲੈਂਸ ਕੋਈ ਨਹੀਂ, ਉਹ ਉਹਨੂੰ ਝੋਲੇ 'ਚ ਪਾ ਕੇ ਲੈ ਕੇ ਜਾਂਦੀ ਹੈ, ਬੈਗ 'ਚ ਪਾ ਕੇ ਲੈ ਕੇ ਜਾਂਦੀ ਹੈ। ਜਿਹੜੀ ਸਾਡੇ ਦੇਸ਼ ਦਾ ਹਾਲ, ਅਸੀਂ ਵਿਕਸਿਤ ਭਾਰਤ ਦੀਆਂ ਡੀਂਗਾਂ, ਇੱਕ ਪਤਾ ਨਹੀਂ ਕਿਹੜੀ ਆਰਥਿਕਤਾ ਦੀਆਂ ਡੀਂਗਾਂ, ਜਿੰਨੀਆਂ ਮਰਜ਼ੀ ਕਰਾ ਲਓ, ਅਸਲੀ ਹਾਲਤ ਇਹ ਹੈ। ਉਹ ਆਦਿਵਾਸੀ ਹੈ। ਆਦਿਵਾਸੀਆਂ ਬਾਰੇ ਤਾਂ ਮੋਦੀ ਸਰਕਾਰ ਕਹਿੰਦੇ ਅਸੀਂ ਤਾਂ ਪੁੱਠੇ ਲਟਕੇ ਪਏ ਹਾਂ ਵੀ ਉਹਨਾਂ ਦੇ ਭਲੇ ਲਈ। ਆਹ ਭਲਾ ਹੈਗਾ ਉਹਨਾਂ ਦਾ? ਉਹਨਾਂ ਦੇ ਨੇੜੇ ਕੋਈ ਹੈ ਨਹੀਂ ਅਤੇ ਉਹ ਜ਼ਿਲ੍ਹਾ ਹਸਪਤਾਲ ਜਾਂਦੇ ਆ, ਉੱਥੇ ਐਂਬੂਲੈਂਸ ਦਾ ਇੰਤਜ਼ਾਮ ਨਹੀਂ ਗਾ। ਇਹ ਤਾਂ ਕੇਂਦਰੀ ਸਕੀਮਾਂ ਹੀ ਤੁਹਾਡੀਆਂ ਇੰਨੀਆਂ ਨੇ ਵੀ ਉਹਨਾਂ ਦੇ ਵਿੱਚ ਹੀ ਆ ਜਾਣੀਆਂ ਚਾਹੀਦੀਆਂ ਨੇ, ਸੂਬਾ ਸਰਕਾਰ ਦੀ ਵੀ ਨਾ ਲੋੜ ਪਵੇ। ਸੋ ਇਹ ਅਗਲੇ ਗੱਲ ਦੋਸਤੋ, ਇੱਕ ਹੋਰ ਕਹਿੰਦੇ ਆ ਬਾੜ ਖੇਤ ਨੂੰ ਖਾ ਰਹੀ ਹੈ। ਰਾਜਸਥਾਨ ਦੇ ਐਂਟੀ ਕਰਪਸ਼ਨ ਬਿਊਰੋ ਨੇ ਹਰਿਆਣਾ ਪੁਲਿਸ ਦੇ ਕੁਛ ਮੁਲਾਜ਼ਮਾਂ ਨੂੰ ਦੋ ਅੱਡ ਅੱਡ ਘਟਨਾਵਾਂ 'ਚ ਗ੍ਰਿਫਤਾਰ ਕੀਤਾ ਹੈ। ਇੱਕ ਘਟਨਾ ਜਿਹੜੀ ਹੈ ਉਹ ਅਜਮੇਰ ਇਲਾਕੇ ਦੀ ਹੈ ਵੀ ਉੱਥੇ ਹਰਿਆਣਾ ਪੁਲਿਸ ਦੇ ਕਰਮਚਾਰੀ ਜਿਹੜੇ ਸ਼ੱਕੀ ਸਾਈਬਰ ਕ੍ਰਾਈਮ ਕਰਨ ਵਾਲੇ ਲੋਕ ਹੈ ਉਹਨਾਂ ਨੂੰ ਫੜਦੇ ਹੈ, ਉਹਨਾਂ ਤੋਂ 20 ਲੱਖ ਰੁਪਈਆ ਮੰਗਦੇ ਹੈ। ਉਹ ਦੋ ਜਣੇ ਦਿੰਦੇ ਨਹੀਂ, ਤੀਜਾ ਦੇ ਦਿੰਦਾ, ਤੀਜਾ ਛੱਡਤਾ ਜਾਂਦਾ। ਜਿਹਦੇ ਦੋ ਨਹੀਂ ਦਿੰਦੇ ਉਹਨਾਂ ਨੂੰ ਫੜ ਲੈਂਦੇ ਆ ਅਤੇ ਇਹ ਫਿਰ ਰਾਜਸਥਾਨ ਪੁਲਿਸ ਦੇ ਕਾਬੂ 'ਚ ਆ ਜਾਂਦੇ ਆ ਹਰਿਆਣਾ ਪੁਲਿਸ ਵਾਲੇ। ਇੱਕ ਹੋਰ ਦੂਜੀ ਥਾਂ ਦੀ ਇਹ ਘਟਨਾ, ਉੱਥੇ 3 ਲੱਖ ਰੁਪਈਆ ਰੰਗੇ ਹੱਥੀਂ ਉਹਨਾਂ ਪੁਲਿਸ ਵਾਲਿਆਂ ਕੋਲੋਂ ਫੜਿਆ ਗਿਆ। ਰੰਗੇ ਹੱਥੀਂ ਪੈਸੇ ਲੈਂਦੇ ਫੜੇ ਗਏ ਪੁਲਿਸ ਵਾਲੇ, ਹਰਿਆਣਾ ਪੁਲਿਸ ਵਾਲੇ ਰਾਜਸਥਾਨ ਦੇ ਵਿੱਚ। ਸੋ ਇਹ ਲਾਸਟ ਗੱਲ ਦੋਸਤੋ, ਜਿਹੜਾ ਇਜ਼ਰਾਈਲ ਹੈ ਉਹਦੇ ਵੈਸਟ ਬੈਂਕ ਦੇ ਵਿੱਚੋਂ ਇਜ਼ਰਾਈਲ ਨੇ 19 ਬਸਤੀਆਂ ਹੋਰ ਵਸਾਉਣ ਦਾ ਫੈਸਲਾ ਕਰ ਲਿਆ। ਸੰਨ 2022 ਦੇ ਵਿੱਚ ਸਿਰਫ 141 ਥਾਵਾਂ 'ਤੇ ਉਹਨੇ ਆਪਣੇ ਬੰਦੇ ਵਸਾਏ ਸੀਗੇ। ਹੁਣ ਉਹ ਗਿਣਤੀ 210 'ਤੇ ਪਹੁੰਚ ਗਈ, ਜਾਣੀ ਡੇਢੀ ਤੋਂ ਡੇਢੀ ਹੋ ਗਈ ਲਗਭਗ। ਸੋ ਇਹ ਸਾਰੇ ਅੰਤਰਰਾਸ਼ਟਰੀ ਸਮਝੌਤਿਆਂ ਦੀ ਉਲੰਘਣਾ ਹੈ, ਇਜ਼ਰਾਈਲ ਦੀ ਗੁੰਡਾਗਰਦੀ ਹੈ ਅਤੇ ਉਹਨੂੰ ਅਮਰੀਕਾ ਦੀ ਸ਼ਹਿ ਹੈ। ਅਮਰੀਕਾ ਇੱਕ ਪਾਸੇ ਕਹਿੰਦਾ ਵੀ ਅਸੀਂ ਇੱਥੇ ਸ਼ਾਂਤੀ ਕਰਾਤੀ, ਦੂਜੇ ਪਾਸੇ ਆਹ ਚੁੱਕਾਂ ਵੀ ਚੱਲ ਰਿਹਾ। ਕੀ ਅਮਰੀਕਾ ਨੇ ਕੁਛ ਕਿਹਾ? ਬਿਲਕੁਲ ਨਹੀਂ।
ਕਿਉਂਕਿ ਜੇ ਇਸ ਤਰ੍ਹਾਂ ਚੱਲੂਗਾ ਫਿਰ ਛੋਟੇ ਮੁਲਕ ਤਾਂ ਬਚਣੇ ਹੀ ਨਹੀਂ, ਉਹਨਾਂ ਨੂੰ ਤਾਂ ਜਿਹੜੇ ਮਰਜ਼ੀ ਬੜੇ ਮੁਲਕ ਖਾ ਜਾਣਗੇ ਸਾਰੇ ਦੇ ਸਾਰੇ। ਸੋ ਇਹ ਇੱਕ ਬਹੁਤ ਹੀ ਮਾੜਾ ਰੁਝਾਨ ਹੈ, ਇਹ ਅਸੀਂ ਇਸ ਦਾ ਸੰਗਿਆਨ ਲੈਂਦੇ ਹਾਂ ਅਤੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀ ਸੰਸਾਰ ਦੀ ਅਮਨ ਸ਼ਾਂਤੀ ਹੈ ਉਹ ਤਾਂ ਰਹੂਗੀ ਜੇ ਇੱਕ ਦੂਜੇ ਦੀ ਜਿਹੜੀ ਪ੍ਰਭੂਸੱਤਾ ਹੈ ਉਹਦਾ ਅਸੀਂ ਸਤਿਕਾਰ ਕਰਾਂਗੇ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।